ਹੋਈਆਂ ਗਲਤੀਆਂ ਮਾਫ ਦੇਵੋ ਅਸੀਸ, ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਤਿਕਾਰਯੋਗ ਬਾਬਾ ਪ੍ਰਿਤਪਾਲ ਸਿੰਘ ਜੀ ਮਲੇਸ਼ੀਆ ਕਣਗਸ ਵਾਲੇ ਮਹਾਂਪੁਰਸ਼ਾਂ ਦਾ। ਸੋ ਹੁਣ ਇੱਕ ਧਾਰਨਾ ਦੀ ਹਾਜ਼ਰੀ ਹੈ ਬਾਬਾ ਡੋਗਰ ਸਿੰਘ ਜੀ, ਉਹ ਵੀ ਕਿਉਂਕਿ ਉਹਨਾਂ ਦਾ ਮਹਾਂਪੁਰਸ਼ਾਂ ਦੇ ਨਾਲ ਬੜਾ ਪ੍ਰੇਮ, ਇੱਕ ਧਾਰਨਾ ਦੀ ਹਾਜ਼ਰੀ ਭਰਨਗੇ ਜੀ। ਇਹਨਾਂ ਤੋਂ ਉਪਰੰਤ ਬਹੁਤ ਸਤਿਕਾਰਯੋਗ ਬਾਬਾ ਜੀਤ ਸਿੰਘ ਜੀ ਬੇਗੋਵਾਲ ਵਾਲੇ, ਜੋ ਮਹਾਂਪੁਰਸ਼ ਬਾਬਾ ਭਗਵਾਨ ਸਿੰਘ ਜੀ ਉਹਨਾਂ ਦੇ ਸਥਾਨਾਂ ਤੋਂ ਆਏ ਨੇ ਹਾਜ਼ਰੀਆਂ ਭਰਨ ਵਾਸਤੇ, ਉਹਨਾਂ ਦਾ ਸਮਾਂ ਹੋਵੇਗਾ। ਸੋ ਹੁਣ ਇੱਕ ਧਾਰਨਾ ਦੀ ਹਾਜ਼ਰੀ ਹੈ ਸਤਿਕਾਰਯੋਗ ਬਾਬਾ ਡੋਗਰ ਸਿੰਘ ਜੀ, ਉਹਨਾਂ ਤੋਂ ਆਪ ਜੀ ਪਿਆਰ ਸਤਿਕਾਰ ਦੇ ਨਾਲ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਵਾਹਿਗੁਰੂ ਵਾਹਿਗੁਰੂ ਜੀ। ਸੰਤ ਸਹਾਈ ਜੀ ਕੇ ਭਵਜਲ ਤਾਰਨਹਾਰ, ਸਭ ਤੇ ਉੱਚੇ ਜਾਣੀਏ ਨਾਨਕ ਨਾਮ ਪਿਆਰ। ਆਓ ਬੜੇ ਪਿਆਰ ਵਿੱਚ ਬਾਬਾ ਜੀ ਪਹਿਲਾਂ ਬਹੁਤ ਬੈਰਾਗ ਭਰਿਆ ਕੀਰਤਨ ਕਰ ਰਹੇ ਸੀ। ਕੇਵਲ ਇੱਕ ਹੀ ਧਾਰਨਾ ਤੇ ਇੰਨੀ ਮਿੱਠੀ ਆਵਾਜ਼ ਸੰਤ ਬਾਬਾ ਹਰੀਪਾਲ, ਜਿਨ੍ਹਾਂ ਦਾ ਬੜਾ ਇਲਾਕੇ ਨਾਲ, ਹਰ ਇਲਾਕੇ ਦੇ ਵਿੱਚ ਹੀ ਨਾਮ ਤੇ ਪ੍ਰੇਮ ਬੜਾ ਕਰਦੇ ਸੀ ਹਰ ਬੰਦੇ ਨਾਲ। ਤੇ ਭਾਵੇਂ ਸਰੀਰ ਕਰਕੇ ਚਲੇ ਗਏ ਤੇ ਪਰ ਉਹਨਾਂ ਦੇ ਬੋਲੇ ਹੋਏ ਮਿੱਠੇ ਬੋਲ ਕਦੇ ਖਤਮ ਨਹੀਂ ਹੋਣਗੇ। ਬੋਲੋ ਸਤਨਾਮ ਮਿੱਠੇ ਬੋਲ ਬਾਬਾ ਜੀ ਸੋਡੇ ਕੰਨਾਂ ਵਿੱਚ ਗੂੰਜਦੇ ਰਹਿੰਦੇ।
ਵਾਹਿਗੁਰੂ।
ਮਿੱਠੇ ਬੋਲ ਬਾਬਾ ਜੀ ਸੋਡੇ ਕੰਨਾਂ ਵਿੱਚ ਗੂੰਜਦੇ ਰਹਿੰਦੇ।
ਮਿੱਠੇ ਬੋਲ ਬਾਬਾ ਜੀ ਤੁਹਾਡੇ ਕੰਨਾਂ ਵਿੱਚ ਗੂੰਜਦੇ ਰਹਿੰਦੇ। ਮਿੱਠੇ ਬੋਲ ਬਾਬਾ ਜੀ ਤੁਹਾਡੇ ਕੰਨਾਂ ਵਿੱਚ ਗੂੰਜਦੇ ਰਹਿੰਦੇ।
ਮਿੱਠੇ ਬੋਲ ਬਾਬਾ ਜੀ ਤੁਹਾਡੇ ਕੰਨਾਂ ਵਿੱਚ ਗੂੰਜਦੇ ਰਹਿੰਦੇ। ਮਿੱਠੇ ਬੋਲ ਬਾਬਾ ਜੀ ਤੁਹਾਡੇ ਕੰਨਾਂ ਵਿੱਚ ਗੂੰਜਦੇ ਰਹਿੰਦੇ।
ਬੋਲ ਬਾਬਾ ਜੀ ਤੁਹਾਡੇ ਕੰਨਾਂ ਵਿੱਚ ਗੂੰਜਦੇ ਰਹਿੰਦੇ। ਮਿੱਠੇ ਬੋਲ ਬਾਬਾ ਜੀ ਤੁਹਾਡੇ ਕੰਨਾਂ ਵਿੱਚ ਗੂੰਜਦੇ ਰਹਿੰਦੇ।
ਸੋਢੀ ਹਰ ਵੇਲੇ ਯਾਦ ਸਤਾਵੇ, ਹਰ ਵੇਲੇ ਯਾਦ ਸਤਾਵੇ।
ਹਰ ਵੇਲੇ ਯਾਦ ਸਤਾਵੇ, ਹਰ ਵੇਲੇ ਯਾਦ ਸਤਾਵੇ।
ਅੱਖਾਂ ਮੀਚੀਏ ਨੀਂਦ ਨਾ ਆਵੇ, ਅੱਖਾਂ ਮੀਚੀਏ ਨੀਂਦ ਨਾ ਆਵੇ।
ਅੱਖਾਂ ਮੀਚੀਏ ਨੀਂਦ ਨਾ ਆਵੇ, ਮੀਚੀਏ ਨੀਂਦ ਨਾ ਆਵੇ।
ਅੱਖਾਂ ਮੀਚੀਏ ਨੀਂਦ ਨਾ ਆਵੇ, ਅੱਖੀਆਂ ਪੂੰਝਦੇ ਰਹਿੰਦੇ। ਮਿੱਠੇ ਬੋਲ ਬਾਬਾ ਜੀ ਤੁਹਾਡੇ ਕੰਨਾਂ ਵਿੱਚ ਗੂੰਜਦੇ ਰਹਿੰਦੇ।
ਮਿੱਠੇ
ਬੋਲ ਬਾਬਾ ਜੀ ਤੁਹਾਡੇ
ਕੰਨਾਂ ਵਿੱਚ ਗੂੰਜਦੇ ਰਹਿੰਦੇ। ਮਿੱਠੇ ਬੋਲ ਬਾਬਾ ਜੀ ਤੁਹਾਡੇ ਕੰਨਾਂ ਵਿੱਚ ਗੂੰਜਦੇ ਰਹਿੰਦੇ।
ਮਿੱਠੇ ਬੋਲ ਬਾਬਾ ਜੀ ਤੁਹਾਡੇ ਕੰਨਾਂ ਵਿੱਚ ਗੂੰਜਦੇ ਰਹਿੰਦੇ। ਆਪ ਤਾਂ ਬਹਿ ਗਏ ਹੋ ਕੁੰਠਾਂ ਵਿੱਚ ਜਾ ਕੇ, ਸਾਡੇ ਪੱਲੇ ਰੋਣਾ ਪਾ ਗਏ। ਆਓ ਗੁਰੂ ਰੂਪ ਸਾਧ ਸੰਗਤ, ਬੜੀਆਂ ਮਹਾਨ ਹਸਤੀਆਂ ਬਾਬਾ ਜੀ ਦੀ ਯਾਦ ਵਿੱਚ ਪਹੁੰਚੀਆਂ ਨੇ। ਕਿੰਨੇ ਲੰਬੇ ਸਮੇਂ ਤੋਂ ਲੈ ਕੇ ਹਰੀ ਜਸ ਕੀਰਤਨ ਆਰੰਭ ਹੋਣ ਲੱਗੇ ਨੇ ਤੇ ਸੰਤ ਬਾਬਾ ਨੱਥੂ ਮਾਜਰੇ ਵਾਲੇ ਮਹਾਂਪੁਰਸ਼, ਇਹਨਾਂ ਦੇ ਨਾਲ ਬਾਬਾ ਹਰੀਪਾਲ ਦਾ ਬਹੁਤ ਨੇੜੇ ਦਾ ਪ੍ਰੇਮ ਹੈ। ਜਿਹੜੇ ਹਰ ਮਹੀਨੇ ਦਾ ਪਹਿਲਾ ਐਤਵਾਰ ਉੱਥੇ ਨੱਥੂ ਮਾਜਰੇ ਸਮਾਗਮ ਹੁੰਦਾ ਹੈ ਤੇ ਉਦੋਂ ਬਿਲਕੁਲ ਹੀ ਠੀਕ ਸੀ, ਅਸੀਂ ਸਾਰੇ ਹੀ ਸਟੇਜ ਤੇ ਬੈਠੇ ਸੀ, ਕੋਈ ਐਸੀ ਗੱਲਬਾਤ ਹੈ ਹੀ ਨਹੀਂ ਸੀ ਵੀ ਆਹ ਸਮਾਂ ਆਵੇਗਾ। ਪਰ ਜਿਨ੍ਹਾਂ ਦੀਆਂ ਕਮਾਈਆਂ ਕੀਤੀਆਂ ਨੇ ਉਹਨਾਂ ਦੀ ਹਮੇਸ਼ਾ ਹੀ ਯਾਦ ਰਹਿੰਦੀ ਹੈ। ਜੈ ਜੈਕਾਰ ਉਹਨਾਂ ਦੀ ਹੋਵੇ ਜਿਨ੍ਹਾਂ ਨੇ ਕਮਾਈਆਂ ਕੀਤੀਆਂ। ਜੈ ਜੈਕਾਰ ਉਹਨਾਂ ਦੀ ਹੋਵੇ ਜਿਨ੍ਹਾਂ ਨੇ ਕਮਾਈਆਂ ਕੀਤੀਆਂ।
ਜੈਕਾਰੇ ਉਹਨਾਂ ਦੀ ਹੋਵੇ ਜਿਨ੍ਹਾਂ ਨੇ ਕਮਾਈਆਂ ਕੀਤੀਆਂ। ਜੈ ਜੈਕਾਰ ਉਹਨਾਂ ਦੀ ਹੋਵੇ ਜਿਨ੍ਹਾਂ ਨੇ ਕਮਾਈਆਂ ਕੀਤੀਆਂ।
ਜੈ ਜੈਕਾਰ ਉਹਨਾਂ ਦੀ ਹੋਵੇ ਜਿਨ੍ਹਾਂ ਨੇ ਕਮਾਈਆਂ ਕੀਤੀਆਂ, ਜੈ ਜੈਕਾਰ ਉਹਨਾਂ ਦੀ ਹੋਵੇ, ਜਿਨ੍ਹਾਂ ਨੇ ਕਮਾਈਆਂ ਕੀਤੀਆਂ। ਵਾਹ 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 ਵਾਹ, ਜਿਨ੍ਹਾਂ ਨੇ ਕਮਾਈਆਂ ਕੀਤੀਆਂ।
ਪਿਆਰੇ, ਜਿਨ੍ਹਾਂ ਨੇ ਕਮਾਈਆਂ ਕੀਤੀਆਂ, ਜਿਨ੍ਹਾਂ ਨੇ ਕਮਾਈਆਂ ਕੀਤੀਆਂ।
ਜੈ ਜੈਕਾਰ ਉਹਨਾਂ ਦੀ ਹੋਵੇ, ਜਿਨ੍ਹਾਂ ਨੇ
ਕਮਾਈਆਂ ਕੀਤੀਆਂ।
ਜੈ ਜੈਕਾਰ ਉਹਨਾਂ ਦੀ ਹੋਵੇ,
ਜਿਨ੍ਹਾਂ ਨੇ ਕਮਾਈਆਂ
ਕੀਤੀਆਂ। ਆਓ, ਸਮਾਂ ਬੜਾ ਕੀਮਤੀ ਹੈ, ਅੱਗੇ ਸਟੇਜ ਵੱਲੋਂ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਬਾਬਾ ਡੋਗਰ ਸਿੰਘ ਜੀ। ਹੁਣ ਬਹੁਤ ਸਤਿਕਾਰਯੋਗ ਬਾਬਾ ਜੀਤ ਸਿੰਘ ਜੀ ਜੋ ਇਸ